ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ, ਕਹਾਣੀ ਨੂੰ ਪੂਰਾ ਸੁਣਨਾ, ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਸਾਨੂੰ ਪਤਾ ਹੈ ਨਾ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਤੇ ਰੱਖੜੀ ਦਾ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਲੈ ਕੇ ਨਹੀਂ ਆਉਂਦਾ। ਕਈ ਘਰਾਂ ਦੇ ਵਿੱਚ ਤਿਉਹਾਰ ਦੇ ਦਿਨਾਂ ਤੇ ਕਈ ਕਮੀਆਂ ਮਹਿਸੂਸ ਹੁੰਦੀਆਂ ਨੇ। ਕੁੜੀਆਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਜਾਂਦੀਆਂ ਨੇ। ਸਾਡੇ punjabi ਦੇ ਵਿੱਚ ਇੱਕ ਕਹਾਵਤ ਆ ਕਿ ਧੀ ਜੰਮੀ ਭੈਣ ਵਿਸਰੀ, ਭੂਆ ਕਿਹਦੇ ਯਾਦ। ਜਦੋਂ ਧੀ ਦਾ, ਵਿਆਹੀ ਹੋਈ ਧੀ ਦਾ ਘਰ ਦੇ ਵਿੱਚ ਰਾਜ ਹੁੰਦਾ ਤਾਂ ਭੂਆ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਮੋਹ ਥੋੜ੍ਹਾ ਜਿਹਾ ਫਿੱਕਾ ਪੈ ਜਾਂਦਾ। ਪਰ ਸਾਡੇ ਜਿਹੜੇ ਰਿਸ਼ਤੇ ਨੇ, ਸਮਾਜਿਕ ਰਿਸ਼ਤੇ ਨੇ, ਪਰਿਵਾਰਕ ਰਿਸ਼ਤੇ ਨੇ, ਇਹ ਬੜੇ ਕੀਮਤੀ ਹੁੰਦੇ ਆ। ਸਾਨੂੰ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਆ। ਕਈ ਔਰਤਾਂ ਹਰ ਇੱਕ ਰਿਸ਼ਤੇ ਤੇ ਆਪਣੇ ਆਪ ਨੂੰ ਪਰਫੈਕਟ ਸਾਬਤ ਕਰਦੀਆਂ ਨੇ, ਪਰ ਉਹ ਕਦੇ ਵੀ ਉਸ ਰਿਸ਼ਤੇ ਦੀ ਜਗ੍ਹਾ ਤੇ ਆ ਕੇ ਨਹੀਂ ਵੇਖਦੀਆਂ ਜਿਹਨੂੰ ਉਹ ਮਾੜਾ ਕਹਿ ਰਹੀਆਂ ਹੁੰਦੀਆਂ ਜਾਂ ਜਿਹਦਾ ਉਹ ਸਤਿਕਾਰ ਨਹੀਂ ਕਰ ਰਹੀਆਂ ਹੁੰਦੀਆਂ। ਆਪਣੀ ਅੱਜ ਦੀ ਰੱਖੜੀ ਦੀ ਜੋ ਕਹਾਣੀ ਆ, ਇਸੇ ਤਰ੍ਹਾਂ ਦੀ ਇੱਕ ਕਹਾਣੀ ਆ ਤੇ ਕਹਾਣੀ ਨੂੰ ਸੁਣ ਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਇਦਾਂ ਕਦੇ ਹੋਇਆ ਜਾਂ ਤੁਹਾਡੇ ਆਸੇ-ਪਾਸੇ ਇਦਾਂ ਕਦੇ ਵਾਪਰਿਆ। ਇੱਕ ਔਰਤ ਜਿਹਦਾ ਨਾਮ ਵੀਰੋ ਆ, ਉਹ ਆਪਣੀ ਨੂੰਹ ਨੂੰ ਕਹਿੰਦੀ ਆ, ਕੁੜੇ ਰਾਣੀ, ਤੂੰ ਆਪਣੀ ਨਣਦ ਨੂੰ ਫੋਨ ਕਰ ਲਾ, ਕੱਲ੍ਹ ਨੂੰ ਰੱਖੜੀ ਆ ਤੇ ਉਹਨੇ ਰੱਖੜੀ ਲੈ ਕੇ ਨਹੀਂ ਆਉਣਾ ਜੇ ਫੋਨ ਨਾ ਕੀਤਾ। ਤਾਂ ਰਾਣੀ ਕਹਿੰਦੀ ਕਿ ਮੰਮੀ ਜੀ, ਵੈਸੇ ਤਾਂ ਮੈਂ ਦੀਦੀ ਨੂੰ ਕਿਹਾ ਹੀ ਹੋਇਆਗਾ, ਕੋਈ ਗੱਲ ਨਹੀਂ ਮੈਂ ਕਹਿ ਦੂੰਗੀ। ਕਹਿੰਦੀ ਨਾ ਨਾ, ਹੁਣੇ ਫੋਨ ਕਰ, ਤੈਨੂੰ ਪਤਾ ਉਹਦਾ ਗੁੱਸੇਖੋਰ ਦਾ, ਜੇ ਉਹਨੂੰ ਤੂੰ ਫੋਨ ਨਾ ਕੀਤਾ ਉਹਨੇ ਨਹੀਂ ਆਉਣਾ। ਚਲੋ ਰਾਣੀ ਆਪਣੀ ਨਣਦ ਨੂੰ ਫੋਨ ਲਾਉਂਦੀ ਆ। ਫੋਨ ਲਾ ਕੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ, ਦੀਦੀ ਸਤਿ ਸ਼੍ਰੀ ਅਕਾਲ। ਉਹ ਕਹਿੰਦੀ ਹਾਂਜੀ ਭਾਬੀ ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਰੱਖੜੀ ਆ, ਫਿਰ ਤੂੰ ਕਦੋਂ ਆਉਣਾ ਭੈਣੇ? ਕਹਿੰਦੀ ਹਾਂ ਬਸ ਮੈਂ ਦੁਪਹਿਰ ਤੱਕ ਆ ਜਾਊਂਗੀ। ਠੀਕ ਆ, ਤੇਰੇ ਭਰਾ ਨੇ ਨਾ ਰੋਟੀ ਨਹੀਂ ਖਾਣੀ ਜਦੋਂ ਤੱਕ ਤੂੰ ਨਹੀਂ ਆਉਣਾ, ਰੱਖੜੀ ਬਣਾ ਕੇ ਹੀ ਉਹ ਰੋਟੀ ਖਾਊ, ਕੋਸ਼ਿਸ਼ ਕਰਿਓ ਤੁਸੀਂ ਪਹਿਲਾਂ ਆਉਣ ਦੀ। ਹਾਂਜੀ ਭਾਬੀ ਜ਼ਰੂਰ ਅਸੀਂ ਆ ਜਾਂਗੇ। ਉਸ ਤੋਂ ਬਾਅਦ ਵੀਰੋ ਆ ਜਿਹੜੀ ਉਹ ਫੋਨ ਫੜ ਲੈਂਦੀ ਆ। ਉਹ ਕਹਿੰਦੀ ਲੈ ਮੇਰੀ ਧੀ ਨਾਲ ਗੱਲ ਕਰਾ। ਚਲੋ ਉਹ ਆਪਦੀ ਧੀ ਨਾਲ ਗੱਲ ਕਰਦੀ ਆ ਤੇ ਉਹਨੂੰ ਕਹਿੰਦੀ ਹੈਗੀ, ਪੁੱਤ ਪ੍ਰੀਤ, ਤੂੰ ਆ ਜੀਂ ਰੱਖੜੀ ਲੈ ਕੇ, ਮੈਂ ਤਾਂ ਤੇਰੀ ਉਡੀਕ ਕਰੂੰਗੀ। ਤੇਰੀ ਭਰਜਾਈ ਤੇ ਤੇਰਾ ਭਰਾ ਤਾਂ ਬੜੇ ਚਾਅ 'ਚ ਨੇ ਵੀ ਸਾਡੀ ਕੁੜੀ ਨੇ ਆਉਣਾ, ਦੱਸ ਤੂੰ ਕੀ ਖਾਏਂਗੀ, ਤੇਰੇ ਵਾਸਤੇ ਕੀ ਬਣਾਈਏ? ਉਹ ਕਹਿੰਦੀ ਕਿ ਮੰਮੀ ਭਾਬੀ ਨੂੰ ਪਤਾ ਹੀ ਆ ਵੀ ਮੈਨੂੰ ਕੀ ਕੁਛ ਪਸੰਦ ਆ, ਭਾਬੀ ਆਪੇ ਬਣਾ ਲੂਗੀ। ਚਲੋ ਇੰਨੇ ਨੂੰ ਉਹਦਾ ਮੁੰਡਾ ਕਹਿੰਦਾ ਕਿ ਮਾਂ ਹੁਣ ਕੱਲ੍ਹ ਨੂੰ ਭੈਣ ਨੇ ਆ ਹੀ ਜਾਣਾ, ਤੂੰ ਮੈਨੂੰ ਫੋਨ ਦੇ ਦੇ, ਮੈਂ ਖੇਤ ਜਾਣਾ, ਕਿਉਂਕਿ ਉਹ ਆਪਣੇ ਮੁੰਡੇ ਦੇ ਫੋਨ ਤੇ ਆਪਣੀ ਧੀ ਨਾਲ ਗੱਲ ਕਰ ਰਹੀ ਸੀ। ਚਲੋ ਉਹ ਫੋਨ ਫੜਾ ਦਿੰਦੀ ਆ ਤੇ ਉਸ ਤੋਂ ਬਾਅਦ ਉਹ ਆਪਣੀ ਨੂੰਹ ਨੂੰ ਹਦਾਇਤ ਕਰਦੀ ਆ ਵੀ ਤੈਨੂੰ ਪਤਾ ਨਾ ਮੇਰੀ ਧੀ ਨੇ ਆਉਣਾ ਤੇ ਮੇਰੀ ਧੀ ਨੂੰ ਸਫਾਈ ਬਹੁਤ ਪਸੰਦ ਆ, ਸਾਰੇ ਘਰ ਦੀ ਸਫਾਈ ਕਰ ਲਾ, ਨਵੇਂ ਭਾਂਡੇ ਕੱਢ ਲਾ, ਤੇ ਨਾਲੇ ਗੱਲ ਸੁਣ, ਮੇਰੀ ਧੀ ਨੂੰ ਕੀ ਦੇਣਾ ਰੱਖੜੀ ਤੇ? ਉਹ ਕਹਿੰਦੀ ਕਿ ਕੋਈ ਗੱਲ ਨਹੀਂ ਮੰਮੀ, ਅਸੀਂ ਕਦੇ ਭੈਣ ਨੂੰ ਖਾਲੀ ਮੋੜਿਆ? ਅਸੀਂ ਜੋ ਦੇਣਾ ਵਧੀਆ ਹੀ ਦੇਵਾਂਗੇ, ਪਰ ਅਸੀਂ ਦੱਸਦੇ ਨਹੀਂ, ਸਰਪ੍ਰਾਈਜ਼ ਆ।
ਕਹਿੰਦੀ, ਹੋਰ ਨਾ ਨਾ ਸਰਪ੍ਰਾਈਜ਼ ਦੇ ਚੱਕਰ 'ਚ ਮੇਰੀ ਧੀ ਨੂੰ ਨਾਰਾਜ਼ ਕਰਦੀਂ। ਉਹ ਕਹਿੰਦੀ, ਮੰਮੀ, ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਵੀ ਤੁਸੀਂ ਐਂ ਨਾ ਸੋਚਿਆ ਕਰੋ ਵੀ ਮੇਰੀ ਧੀ, ਵੀ ਸਾਡੀ ਵੀ ਤਾਂ ਉਹ ਕੁਛ ਲੱਗਦੀ ਆ, ਅਸੀਂ ਦੋਨੋਂ ਜੀ ਉਹਨੂੰ ਬਹੁਤ ਪਿਆਰ ਕਰਦੇ ਆ। ਕਹਿੰਦੀ, ਚੰਗਾ ਚੰਗਾ, ਹੁਣ ਨੰਬਰ ਨਾ ਬਣਾ, ਚੱਲ ਫਟਾਫਟ ਕੰਮ ਕਰ ਲਾ। ਚਲੋ ਉਹਦੀ ਨੂੰਹ ਰਾਣੀ ਆ ਜਿਹੜੀ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਲੱਗ ਜਾਂਦੀ ਆ। ਅਗਲੇ ਦਿਨ ਸਵੇਰੇ ਰਾਣੀ 3:30 ਵਜੇ ਉੱਠ ਜਾਂਦੀ ਆ। ਉੱਠ ਕੇ ਉਹ ਸਾਰੇ ਘਰ ਦੇ ਵਿੱਚ ਝਾੜੂ ਪੋਚੇ ਲਾਉਂਦੀ ਆ, ਕੱਪੜੇ ਧੋ ਦਿੰਦੀ ਆ ਤੇ ਉਸ ਤੋਂ ਬਾਅਦ ਉਹ ਰਸੋਈ ਦੇ ਵਿੱਚ ਜਾਂਦੀ ਆ। ਰਸੋਈ ਦੇ ਵਿੱਚ ਜਾ ਕੇ ਉਹ ਕਸਟਰਡ ਪਾ ਕੇ ਵਧੀਆ ਖੀਰ ਬਣਾਉਂਦੀ ਆ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰੀ ਨਣਦ ਪ੍ਰੀਤ ਨੂੰ ਖੀਰ ਬੜੀ ਪਸੰਦ ਆ। ਦੋ ਸਬਜ਼ੀਆਂ ਬਣਾਉਂਦੀ ਆ, ਸਾਰਾ ਸਲਾਦ ਵਗੈਰਾ ਤਿਆਰ ਕਰਕੇ ਰੱਖ ਲੈਂਦੀ ਆ ਤੇ 11 ਕੁ ਵਜੇ ਵੀਰੋ ਦੀ ਧੀ ਪ੍ਰੀਤ ਰੱਖੜੀ ਲੈ ਕੇ ਆ ਜਾਂਦੀ ਆ। ਦੋਨੋਂ ਜੀ ਕਾਰ ਤੇ ਆਉਂਦੇ ਆ। ਵੀਰੋ ਭੱਜ ਕੇ ਜਾ ਕੇ ਗੇਟ ਖੋਲ੍ਹਦੀ ਆ। ਚਲੋ ਸਾਰੇ ਜਾਣੇ ਹਨਾ ਇੱਕ ਦੂਜੇ ਨੂੰ ਮਿਲਦੇ ਆ। ਪ੍ਰੀਤ ਦੀ ਭਰਜਾਈ ਤੇ ਭਰਾ ਉਹਨੂੰ ਘੁੱਟ ਕੇ ਗਲ ਨਾਲ ਲਾਉਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਵਧੀਆ ਕੀਤਾ ਤੂੰ ਟਾਈਮ ਤੇ ਆ ਗਈ। ਚਲੋ ਗੱਲਾਂ ਬਾਤਾਂ ਹੁੰਦੀਆਂ ਨੇ। ਰਾਣੀ ਚਾਹ ਪਾਣੀ ਲੈ ਕੇ ਆਉਂਦੀ ਆ। ਚਾਹ ਪਾਣੀ ਪੀਣ ਤੋਂ ਬਾਅਦ ਰੱਖੜੀ ਆ ਜਿਹੜੀ ਉਹ ਬੰਨ੍ਹੀ ਜਾਂਦੀ ਆ, ਫੋਟੋਆਂ ਕੀਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਰਾਣੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਦੀਦੀ ਵਾਸਤੇ ਜੋ ਆਪਾਂ ਗਿਫਟ ਲੈ ਕੇ ਆਏ ਆ ਉਹ ਲਿਆਓ। ਚਲੋ ਉਹਦਾ ਭਰਾ ਅੰਦਰ ਜਾਂਦਾ ਤੇ ਇੱਕ ਬਹੁਤ ਸੋਹਣੀ ਮਹਿੰਗੀ ਘੜੀ ਤੇ ਇੱਕ ਬਹੁਤ ਸੋਹਣਾ ਪਰਸ ਉਹ ਲਿਆ ਕੇ ਆਪਣੀ ਭੈਣ ਨੂੰ ਦਿੰਦਾ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਭੈਣ ਨੂੰ ਪਰਸ ਦਾ ਤੇ ਘੜੀ ਦਾ ਬਹੁਤ ਸ਼ੌਂਕ ਆ। ਦੋਨੋਂ ਜੀ ਉਹ ਬੜਾ ਵਧੀਆ ਬ੍ਰਾਂਡ ਦਾ ਪਰਸ ਤੇ ਘੜੀ ਲੈ ਕੇ ਆਏ ਸੀ ਤੇ ਪ੍ਰੀਤ ਆ ਜਿਹੜੀ ਘੜੀ ਤੇ ਪਰਸ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦੀ ਆ। ਉਹ ਆਪਣੀ ਭਾਬੀ ਨੂੰ ਤੇ ਭਰਾ ਨੂੰ ਘੁੱਟ ਕੇ ਗਲ ਨਾਲ ਲਾਉਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ, ਹਾਏ ਵੀਰੇ, ਭਾਬੀ, ਮੈਂ ਕਿੰਨੀ ਕਰਮਾਂ ਵਾਲੀ ਆ, ਤੁਹਾਨੂੰ ਮੇਰੀ ਪਸੰਦ ਦਾ ਪਤਾ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ। ਚਲੋ ਉਹ ਕਹਿੰਦੇ ਵੀ ਪਿਆਰ ਤਾਂ ਹੈਗਾ ਹੀ ਆ ਹਨਾ, ਵੀ ਸਾਨੂੰ ਇਹ ਹੁੰਦਾ ਵੀ ਤੂੰ ਕਦੇ ਨਾਰਾਜ਼ ਨਾ ਹੋਵੇਂ। ਚਲੋ ਇਸ ਤਰ੍ਹਾਂ ਗੱਲਬਾਤ ਕਰਦੇ ਆ ਤੇ ਉਸ ਤੋਂ ਬਾਅਦ ਜਿਹੜੀ ਵੀਰੋ ਆ ਉਹ ਜਾਂਦੀ ਆ ਅੰਦਰ, ਅਲਮਾਰੀ ਦੇ ਵਿੱਚੋਂ ਇੱਕ ਸੂਟ ਤੇ 1000 ਰੁਪਇਆ ਲਿਆਉਂਦੀ ਆ। ਉਹ ਆਪਣੀ ਧੀ ਨੂੰ ਸੂਟ ਦਿੰਦੀ ਆ ਤੇ ਉਹਦੀ ਧੀ ਕਹਿੰਦੀ ਵੀ ਮਾਂ, ਸੂਟ ਦੀ ਕੀ ਲੋੜ ਸੀ, ਵੀ ਜਦੋਂ ਮੈਨੂੰ ਇਹਨਾਂ ਨੇ ਗਿਫਟ ਤਾਂ ਦੇਤਾ। ਕਹਿੰਦੀ, ਕੋਈ ਨਾ, ਉਹ ਤਾਂ ਇਹਨਾਂ ਨੇ ਦਿੱਤਾ, ਮੈਂ ਮਾਂ ਗੀ, ਤੂੰ ਵਿਹਾਰ ਤਿਉਹਾਰ ਦੇ ਦਿਨ ਆਈ ਆ। ਚਲੋ ਉਹ ਸੂਟ ਲੈ ਲੈਂਦੀ ਆ ਤੇ 1000 ਰੁਪਇਆ ਵੀ ਲੈ ਲੈਂਦੀ ਆ। ਸਾਰੇ ਜਣੇ ਵਧੀਆ ਹੱਸ ਖੇਡ ਰਹੇ ਹੁੰਦੇ ਆ ਤੇ ਪ੍ਰੀਤ ਆਪਣੀ ਭਾਬੀ ਨੂੰ ਪੁੱਛਦੀ ਆ ਕਿ ਭਾਬੀ, ਤੁਸੀਂ ਨਹੀਂ ਗਏ ਵੀਰੇ ਦੇ ਰੱਖੜੀ ਬੰਨ੍ਹਣ? ਉਹ ਕਹਿੰਦੀ ਕਿ ਮੈਂ ਜਾਣਾਗਾ, ਮੈਂ ਸ਼ਾਮ ਨੂੰ ਜਾਊਂਗੀ, ਵੀ ਮੈਨੂੰ ਪਤਾ ਸੀ ਵੀ ਸਵੇਰੇ ਤੁਸੀਂ ਆਉਣਾ। ਤੇ ਕਹਿੰਦੀ ਮੈਂ ਫਿਰ ਭਾਬੀ ਨੂੰ ਕਹਿ ਤਾ ਆਪਦੀ ਨੂੰ ਵੀ ਭਾਬੀ, ਤੁਸੀਂ ਵੀ ਸਵੇਰੇ ਜਾ ਆਓ, ਵੀ ਇੱਧਰੋਂ ਦੀਦੀ ਨੇ ਵੀ ਸਵੇਰੇ ਆਉਣਾ, ਵੀ ਜਦੋਂ ਨੂੰ ਮੈਂ ਆਊਂਗੀ ਉਦੋਂ ਨੂੰ ਤੁਸੀਂ ਵਾਪਸ ਮੁੜ ਆਉਂਗੇ। ਚਲੋ ਕਹਿੰਦੀ ਵਧੀਆ ਤੇ ਤੁਸੀਂ ਵੀ ਜਾ ਆਇਓ। ਤੇ ਉਹਦੀ ਜਿਹੜੀ ਸੱਸ ਆ ਰਾਣੀ ਦੀ, ਪ੍ਰੀਤ ਦੀ ਮਾਂ, ਕਹਿੰਦੀ ਊਂ ਤਾਂ ਮੈਂ ਇਹਨੂੰ ਕਿਹਾ ਸੀ ਵੀ ਤੂੰ ਆਪਦੇ ਭਰਾ ਨੂੰ ਇੱਥੇ ਹੀ ਬੁਲਾ ਲਾ, ਤੂੰ ਕੀ ਕਰਨ ਜਾਏਂਗੀ, ਘਰੇ ਕੰਮ ਛੱਡ ਕੇ ਜਾਉਂਗੀ। ਉਹ ਕਹਿੰਦੀ ਮਾਂ, ਐਂ ਨਹੀਂ ਕਰੀਦਾ ਹੁੰਦਾ, ਅਸੀਂ ਵੀ ਤਾਂ ਆਏ ਆ, ਅਸੀਂ ਵੀ ਤਾਂ ਕੰਮ ਛੱਡ ਕੇ ਆਏ ਆ, ਵੀ ਕੁੜੀਆਂ ਪੇਕੇ ਘਰ ਜਾਣ ਦਾ ਹਨਾ ਕੁੜੀਆਂ ਨੂੰ ਚਾਅ ਹੁੰਦਾ, ਵੀ ਤੂੰ ਐਂ ਨਾ ਕਰਿਆ ਕਰ ਭਾਬੀ ਨਾਲ, ਭਾਬੀ ਕਿਹੜਾ ਰੋਜ਼ ਹੀ ਜਾਂਦੀ ਆ। ਚਲੋ ਉਸ ਤੋਂ ਬਾਅਦ ਗੱਲਾਂ ਬਾਤਾਂ ਹੁੰਦੀਆਂ ਤੇ ਉਹਨਾਂ ਦੇ ਗੇਟ 'ਚ ਨਾ ਗੱਡੀ ਆ ਕੇ ਰੁਕਦੀ ਆ, ਹਾਰਨ ਵੱਜਦਾ ਗੱਡੀ ਦਾ ਤੇ ਵੀਰੋ ਕਹਿੰਦੀ ਵੀ ਐਂ ਲੱਗਦਾ ਕੋਈ ਆਇਆ ਹੁੰਦਾ। ਉਹ ਕਮਰੇ 'ਚੋਂ ਬਾਹਰ ਨਿਕਲਦੀ ਆ, ਵਿਹੜੇ ਵਿੱਚ ਦੀ ਹੋ ਕੇ ਜਦੋਂ ਉਹ ਦੇਖਦੀ ਆ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਗੱਡੀ ਆ ਜਿਹੜੀ ਸਾਡੇ ਗੇਟ ਦੇ ਅੱਗੇ ਹੀ ਖੜ੍ਹੀ ਆ।
ਉਹ ਆ ਕੇ ਗੇਟ ਕੋਲ ਆਉਂਦੀ ਆ ਤੇ ਉਸ ਗੱਡੀ ਦੇ ਵਿੱਚ ਉਹਦੀ ਨਨਾਣ ਹੁੰਦੀ ਆ, ਬੀਰੋ ਦੀ ਨਣਦ, ਜਿਹੜੀ ਕਿ 13-14 ਸਾਲ ਬਾਅਦ ਪੇਕੇ ਆਈ ਸੀ। ਤੇ ਉਹ ਆਪਣੀ ਨਣਦ ਨੂੰ ਵੇਖ ਕੇ ਸੋਚਦੀ ਆ ਵੀ ਇਹ ਕਿਵੇਂ ਆ ਗਈ। ਚਲੋ ਨਾ ਚਾਹੁੰਦੇ ਹੋਏ ਉਹ ਗੇਟ ਖੋਲ੍ਹ ਦਿੰਦੀ ਆ ਤੇ ਗੱਡੀ ਦੇ ਵਿੱਚ ਉਹਦੀ ਨਣਦ ਹੁੰਦੀ ਆ ਜਿਹੜੀ, ਉਹਦਾ ਮੁੰਡਾ ਹੁੰਦਾ, ਦੋਨੋਂ ਮਾਂ ਪੁੱਤ ਆਏ ਹੁੰਦੇ ਆ। ਉਹ ਗੱਡੀ ਅੰਦਰ ਲਿਆਂਦੀ ਜਾਂਦੀ ਆ ਤੇ ਸਾਰੇ ਹਨਾ ਬਾਹਰ ਆ ਜਾਂਦੇ ਆ, ਕਿਉਂਕਿ ਜਦੋਂ ਵੀ ਕੋਈ ਗੈਸਟ ਆਉਂਦਾ ਆਪਣੇ ਪਿੰਡਾਂ ਦੇ ਵਿੱਚ ਇਹ ਰਿਵਾਜ ਆ ਵੀ ਗੱਡੀ ਆ ਗਈ ਤੇ ਸਾਰੇ ਦੇਖਦੇ ਆ ਵੀ ਕੌਣ ਆਇਆ। ਬਾਕੀ ਪਤਾ ਵੀ ਨਹੀਂ ਸੀਗਾ ਵੀ ਕਿਹਨੇ ਆਉਣਾ। ਤਾਂ ਉਸ ਤੋਂ ਬਾਅਦ ਚਲੋ ਜਿਹੜੀ ਪ੍ਰੀਤ ਆ, ਉਹਨੂੰ ਪਤਾ ਲੱਗ ਜਾਂਦਾ ਵੀ ਭੂਆ ਆਈ ਆ। ਉਹ ਭੱਜ ਕੇ ਗੱਡੀ ਕੋਲ ਆਉਂਦੀ ਆ ਵੀ ਵਾਹ, ਅੱਜ ਤਾਂ ਕਰਮਾਂ ਵਾਲਾ ਦਿਨ ਚੜ੍ਹਿਆ, ਅੱਜ ਤਾਂ ਮੇਰੀ ਭੂਆ ਆ ਗਈ। ਸਾਰਿਆਂ ਦੇ ਚਿਹਰੇ ਤੇ ਖੁਸ਼ੀ ਹੁੰਦੀ ਆ, ਰੌਣਕ ਹੁੰਦੀ ਆ, ਪਰ ਬੀਰੋ ਦੇ ਚਿਹਰੇ ਤੇ 12 ਵੱਜ ਗਏ ਹੁੰਦੇ ਆ, ਮੱਥੇ ਵੱਟ ਪਾ ਲੈਂਦੀ ਆ ਉਹ। ਤੇ ਚਲੋ ਉਸ ਤੋਂ ਬਾਅਦ ਜਿਹੜੀ ਪ੍ਰੀਤ ਦੀ ਭੂਆ ਗੀ, ਉਹਦਾ ਨਾਂ ਜੀਤੋ ਹੁੰਦਾ। ਜੀਤੋ ਗੱਡੀ ਦੇ ਵਿੱਚੋਂ ਉਤਰਨ ਦੀ ਕੋਸ਼ਿਸ਼ ਕਰਦੀ ਆ ਤੇ ਉਹਦਾ ਮੁੰਡਾ ਉਹਦੀ ਬਾਂਹ ਫੜ ਲੈਂਦਾ। ਪ੍ਰੀਤ ਕਹਿੰਦੀ ਕਿ ਤੁਸੀਂ ਛੱਡ ਦਿਓ ਵੀਰੇ, ਅਸੀਂ ਉਤਾਰਦੇ ਹਾਂ। ਚਲੋ ਉਹ ਆਪਣੀ ਭਾਬੀ ਨੂੰ ਕਹਿੰਦੀ ਆ, ਦੋਨੋਂ ਜਣੀਆਂ ਸਹਾਰਾ ਦੇ ਕੇ ਜੀਤੋ ਨੂੰ ਉਤਾਰਦੀਆਂ ਨੇ, ਕਿਉਂਕਿ ਜੀਤੋ ਦੀ ਲੱਤ ਦੇ ਵਿੱਚ ਨਾ ਕੋਈ ਪ੍ਰੋਬਲਮ ਸੀ, ਉਹਦੇ ਤੋਂ ਤੁਰਿਆ ਨਹੀਂ ਜਾਂਦਾ ਸੀ। ਪਰ ਕਹਿੰਦੇ ਹੁੰਦੇ ਆ ਕਿ ਔਰਤਾਂ ਹਨਾ ਮਰਦੇ ਦਮ ਤੱਕ ਪੇਕਿਆਂ ਦਾ ਮੋਹ ਨਹੀਂ ਭੁੱਲਦੀਆਂ। ਉਹਦਾ ਜੀ ਕੀਤਾ ਵੀ ਮੈਂ ਪੇਕੇ ਆ ਜਾਂ। ਚਲੋ ਪੇਕੇ ਆਉਂਦੀ ਆ ਤੇ ਆ ਕੇ ਨਾ ਉਹ ਉਹਨੂੰ ਮਤਲਬ ਔਖੀ ਸੌਖੀ ਫੜ ਲਿਆਉਂਦੀਆਂ ਨੇ ਤੇ ਲਿਆ ਕੇ ਅੰਦਰ ਬੈੱਡ ਤੇ ਲਟਾ ਦਿੰਦੀਆਂ ਨੇ। ਉਸ ਤੋਂ ਬਾਅਦ ਰਾਣੀ ਆ ਜਿਹੜੀ ਪਾਣੀ ਲੈ ਕੇ ਆਉਂਦੀ ਆ, ਚਾਹ ਬਣਾ ਦਿੰਦੀ ਆ। ਉਸ ਤੋਂ ਬਾਅਦ ਸ਼ੁਰੂ ਹੁੰਦੀਆਂ ਨੇ ਗੱਲਾਂ ਬਾਤਾਂ ਤੇ ਜੀਤੋ ਆ ਜਿਹੜੀ ਉਹ ਆਪਣੀ ਭਤੀਜੀ ਨੂੰ ਕਹਿੰਦੀ ਆ, ਪ੍ਰੀਤ, ਤੇਰਾ ਪਿਓ ਕਿੱਥੇ ਆ? ਉਹ ਕਹਿੰਦੀ, ਭੂਆ ਉਹ ਖੇਤ ਗਿਆ ਹੋਇਆ ਵੀ ਹੁਣੀ ਗਿਆ ਤੁਹਾਡੇ ਆਉਣ ਤੋਂ ਪਹਿਲਾਂ। ਕਹਿੰਦੀ ਉਹਨੂੰ ਬੁਲਾ ਲਾ, ਫਿਰ ਅਸੀਂ ਮੁੜਨਾ ਛੇਤੀ। ਤੇ ਉਹ ਕਹਿੰਦੀ ਵੀ ਕਿਉਂ ਮੁੜਨਾ ਭੂਆ, ਅੱਜ ਤੁਸੀਂ ਰਹੋ। ਕਹਿੰਦੀ ਨਹੀਂ ਪੁੱਤ, ਮੁੰਡੇ ਨੇ ਆਪਦੇ ਸਹੁਰੀ ਜਾਣਾ ਸੀ, ਉਹ ਤਾਂ ਨਾ ਮੇਰਾ ਬਾਹਲਾ ਜੀ ਕੀਤਾ, ਮੈਨੂੰ ਪਤਾ ਸੀ ਵੀ ਤੂੰ ਵੀ ਆਈ ਹੋਵੇਂਗੀ, ਵੀ ਮੈਂ ਤੈਨੂੰ ਮਿਲ ਲੂੰ, ਤੇ ਮੈਂ ਤਾਂ ਤਾਂ ਲੈ ਆਈ, ਤੇ ਮੈਂ ਤੇਰੇ ਭਰਾ ਤੇਰੇ ਡੈਡੀ ਦੇ ਰੱਖੜੀ ਬੰਨ੍ਹਣੀ ਆ। ਤੇ ਉਹਦੀ ਭਰਜਾਈ ਨਾ ਲੋਹੀ ਲਾਖੀ ਹੋ ਜਾਂਦੀ ਆ ਤੇ ਉਹਨੂੰ ਕਹਿੰਦੀ, ਬੀਬੀ ਨਣਦੇ, ਹੁਣ ਤੇਰੀਆਂ ਸਿਵਿਆਂ 'ਚ ਤਾਂ ਲੱਤਾਂ ਨੇ, ਹੁਣ ਤੂੰ ਰੱਖੜੀ ਬੰਨ੍ਹਣ ਆਈ ਆ? ਰੱਖੜੀ ਬੰਨ੍ਹਣ ਦੀ ਤੇ ਤੇਰੀ ਕੀ ਉਮਰ ਆ, ਹੁਣ ਤਾਂ ਜਵਾਕਾਂ ਦੀ ਉਮਰ ਆ ਰੱਖੜੀ ਬੰਨ੍ਹਣ ਦੀ। ਤੇ ਉਹ ਚੁੱਪ ਕਰ ਜਾਂਦੀ ਆ। ਉਹ ਕਹਿੰਦੀ ਕਿ ਕੋਈ ਨਾ ਭਾਬੀ, ਮੇਰਾ ਤਾਂ ਨਾ ਮਤਲਬ ਜਿੱਦੇ ਦੀ ਲੱਤ ਖੜੀ ਆ ਮੈਂ ਤਾਂ ਕਿਤੇ ਨਹੀਂ ਗਈ, ਇਸ ਵਾਰ ਮੇਰਾ ਬਾਹਲਾ ਜੀ ਉੱਠਿਆ, ਤੁਸੀਂ ਤਾਂ ਕਦੇ ਆਏ ਨਹੀਂ, ਗੇੜਾ ਨਹੀਂ ਮਾਰਿਆ, ਮੈਂ ਪ੍ਰੀਤ ਨੂੰ ਕਿੰਨੇ ਵਾਰੀ ਫੋਨ ਲਵਾਇਆ ਗਾ ਤੇ ਮੁੰਡੇ ਨੂੰ ਵੀ ਲਵਾਇਆ ਗਾ, ਤੁਸੀਂ ਤਾਂ ਗੇੜਾ ਮਾਰਦੇ ਨਹੀਂ, ਮੇਰਾ ਜੀ ਉੱਠਿਆ, ਮੈਨੂੰ ਪਤਾ ਸੀ ਵੀ ਪ੍ਰੀਤ ਰੱਖੜੀ ਲੈ ਕੇ ਆਈ ਹੋਊ, ਵੀ ਚੱਲ ਨਾਲੇ ਇਹਨੂੰ ਮਿਲ ਜਾਂਗੇ। ਉਹ ਤਾਂ ਜਦੋਂ ਅਸੀਂ ਰਸਤੇ 'ਚ ਆ ਰਹੇ ਸੀ ਸੋਹਣੀਆਂ ਸੋਹਣੀਆਂ ਰੱਖੜੀਆਂ ਪਈਆਂ ਸੀ ਤੇ ਵੀ ਮੇਰਾ ਜੀ ਕੀਤਾ ਵੀ ਚੱਲ ਹਨਾ ਭੈਣ ਭਰਾਵਾਂ ਦਾ ਪਿਆਰ ਹੀ ਹੁੰਦਾ, ਵੀ ਮੈਂ ਰੱਖੜੀ ਲੈ ਲਵਾਂ, ਵੀ ਹੋਰ ਕੋਈ ਮੈਂ ਕਿਹੜਾ ਦੇਣ ਲੈਣ ਤੋਂ ਹਨਾ ਭੁੱਖੀ ਆਈ ਹਾਂ ਵੀ ਮੈਂ ਕੁਛ ਲੈ ਕੇ ਜਾਣਾ। ਚਲੋ ਪ੍ਰੀਤ ਆ ਜਿਹੜੀ ਉਹ ਆਪਣੀ ਮਾਂ ਵੱਲ ਥੋੜ੍ਹਾ ਕੌੜ ਜੇ ਝਾਕਦੀ ਆ, ਪਰ ਉਹ ਕੁਛ ਕਹਿੰਦੀ ਨਹੀਂ। ਉਸ ਤੋਂ ਬਾਅਦ ਚਲੋ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਜਿਹੜਾ ਜੀਤੋ ਦਾ ਮੁੰਡਾ ਹੁੰਦਾ ਚਾਹ ਪੀਣ ਤੋਂ ਬਾਅਦ ਆਪਦੀ ਮਾਂ ਨੂੰ ਕਹਿੰਦਾ, ਮਾਂ ਮੈਨੂੰ ਫੋਨ ਆਈ ਜਾਂਦਾ ਵੀ ਮੇਰੇ ਗਾਹਾਂ ਸਾਲੇ ਹੋਰਾਂ ਨੇ ਵੀ ਰੱਖੜੀ ਲੈ ਕੇ ਜਾਣਾਗਾ, ਵੀ ਮੈਂ ਛੇਤੀ ਜਾਣਾ, ਵੀ ਚੱਲ ਆਪਾਂ ਚੱਲੀਏ। ਪ੍ਰੀਤ ਕਹਿੰਦੀ, ਵੀਰੇ ਜੇ ਤੁਹਾਨੂੰ ਕਾਹਲ ਆ ਤੁਸੀਂ ਐਂ ਕਰੋ, ਤੁਸੀਂ ਚਲੇ ਜਾਓ, ਭੂਆ ਨੂੰ ਤੁਸੀਂ ਛੱਡ ਜਾਓ, 4 ਦਿਨ ਰਹਿ ਲੂਗੀ। ਤਾਂ ਉਹਦੀ ਮਾਂ ਤੁਰੰਤ ਕਹਿ ਦਿੰਦੀ ਆ, ਕਹਿੰਦੀ ਕੁੜੇ ਪ੍ਰੀਤ ਕਿਉਂ ਤੂੰ ਇਹਨੂੰ ਵਿਚਾਰੀ ਨੂੰ ਤੰਗ ਕਰਦੀ ਆ, ਹੁਣ ਇਹ ਇੰਨੀ ਔਖੀ ਤਾਂ ਗੱਡੀ ਚੋਂ ਉਤਰੀ ਆ, ਅੱਜ ਇਹ ਆਈ ਆ ਤੰਗ ਹੁੰਦੀ, ਫਿਰ 4 ਦਿਨ ਇੱਥੇ ਰਹੂਗੀ, ਇੱਥੇ ਕਹਿੰਦੀ ਇਹਦਾ ਕਿਹੜਾ ਜੀ ਲੱਗਣਾਗਾ, ਕੋਈ ਨਾ ਕਹਿੰਦੀ ਇਹਨੂੰ ਵਗ ਜਾਣ ਦੇ। ਤੇ ਪ੍ਰੀਤ ਨੂੰ ਤੇ ਰਾਣੀ ਨੂੰ ਬਹੁਤ ਗੁੱਸਾ ਆਉਂਦਾ, ਉਹ ਇੱਕ ਦੂਜੀ ਵੱਲ ਵੇਖਦੀਆਂ ਨੇ। ਤੇ ਉਸ ਤੋਂ ਬਾਅਦ ਚੱਲ ਜਿਹੜਾ ਉਹਦਾ ਮੁੰਡਾ ਉਹ ਸਮਝ ਜਾਂਦਾ, ਉਹ ਕਹਿੰਦਾ ਵੀ ਚੱਲ ਮਾਂ ਛੇਤੀ ਜਾਣਾ। ਉਹ ਨਾ ਆਪਦੀ ਮਾਂ ਦੀ ਬਾਂਹ ਫੜਦਾ, ਉਹਦੀ ਮਾਂ ਤੋਂ ਤੁਰਿਆ ਵੀ ਨਹੀਂ ਜਾਂਦਾ ਹੁੰਦਾ, ਪਰ ਉਹ ਗੁੱਸੇ 'ਚ ਨਾ ਉਹਨੂੰ ਕਹਿੰਦਾ ਵੀ ਤੁਰ, ਤੇ ਗੱਡੀ 'ਚ ਬਿਠਾ ਲੈਂਦਾ। ਪ੍ਰੀਤ ਤੇ ਰਾਣੀ ਤੇ ਪ੍ਰੀਤ ਦਾ ਜੋ ਭਰਾ ਗਾ ਉਹ ਵੇਖ ਰਹੇ ਹੁੰਦੇ ਆ, ਉਹ ਸਮਝ ਜਾਂਦੇ ਆ ਵੀ ਸਾਡੀ ਮਾਂ ਦੇ ਬਿਹੇਵ ਕਰਕੇ ਇਹ ਜਾਂਦਾ ਏ ਗੁੱਸੇ 'ਚ, ਪਰ ਉਹ ਕੁਝ ਕਰ ਨਹੀਂ ਸਕਦੇ। ਕਈ ਵਾਰੀ ਨਾ ਬੰਦਾ ਬਸ ਖੜਾ ਹੀ ਰਹਿ ਜਾਂਦਾ, ਉਹਨਾਂ ਨੂੰ ਔੜ ਨਹੀਂ ਰਹੀ ਹੁੰਦੀ ਵੀ ਅਸੀਂ ਕੀ ਕਰੀਏ। ਚਲੋ ਜੀਤੋ ਦਾ ਮੁੰਡਾ ਉਹਨੂੰ ਗੱਡੀ 'ਚ ਬਿਠਾਉਂਦਾ ਤੇ ਗੱਡੀ 'ਚ ਬਿਠਾ ਕੇ ਗੱਡੀ ਤੋਰ ਲੈਂਦਾ ਤੇ ਗੱਡੀ ਘਰੋਂ ਬਾਹਰ ਕੱਢ ਕੇ ਉਹ ਆਪਣੀ ਮਾਂ ਨੂੰ ਖਰੀਆਂ ਖੋਟੀਆਂ ਸੁਣਾਉਂਦਾ ਵੀ ਮੈਂ ਤੈਨੂੰ ਕਿਹਾ ਸੀ ਨਾ, ਤੈਨੂੰ ਬਾਹਲੀ ਅੱਗ ਲੱਗੀ ਸੀ ਵੀ ਮੈਂ ਪੇਕੇ ਜਾਣਾ, ਕਰਾਤੀ ਨਾ ਬੇਇੱਜ਼ਤੀ, ਤੈਨੂੰ ਪਤਾ ਨਹੀਂ ਮਾਮੀ ਕਿੰਨਾ ਕੁ ਸਾਨੂੰ ਮੂੰਹ ਲਾਉਂਦੀ ਆ, ਮੱਥੇ ਤਾਂ ਵੱਟ ਪਾ ਲੈਂਦੀ ਆ, ਉੱਤੋਂ ਚੱਕ ਲਿਆਈ ਰੱਖੜੀਆਂ, ਦੱਸ ਕੀ ਤੈਨੂੰ ਰੱਖੜੀ ਬਿਨਾਂ ਸਰਦਾ ਨਹੀਂ ਸੀ, ਤੂੰ ਵੀ ਹਟਦੀ ਨਹੀਂ ਹੁੰਦੀ ਮਾਂ, ਮੈਂ ਤੈਨੂੰ ਬਹੁਤ ਕਿਹਾ ਸੀ, ਇਹੀ ਤੇਰਾ ਘਰੇ ਹਾਲ ਆ, ਜਿਹੜੀ ਗੱਲ ਦੇ ਤੂੰ ਪਿੱਛੇ ਪੈ ਜਾਈਂ। ਵਿਚਾਰੀ ਜੀਤੋ ਨਾਲ ਉਹ ਹੋਈ, ਪਹਿਲਾਂ ਤਾਂ ਉਹਦੀ ਭਰਜਾਈ ਨੇ, ਫਿਰ ਉਹਦੇ ਪੁੱਤ ਨੇ ਜੋ ਕੀਤੀ, ਤੇ ਜੀਤੋ ਨਾ ਜਿਹੜੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਭਰੀ ਪੀਤੀ ਦਾ ਉਹਦਾ ਗਲ ਭਰ ਜਾਂਦਾ, ਪਰ ਉਹ ਰੋਣਾ ਨਹੀਂ ਚਾਹੁੰਦੀ ਹੁੰਦੀ, ਫਿਰ ਵੀ ਜਿਹੜੇ ਹੰਝੂ ਆ ਉਹਦੀਆਂ ਅੱਖਾਂ ਦੇ ਵਿੱਚ ਆ ਜਾਂਦੇ ਨੇ ਤੇ ਉਹ ਅੱਖਾਂ ਪੂੰਝਦੀ ਚੁੱਪਚਾਪ ਵਿਚਾਰੀ ਆਪਣਾ ਹਨਾ ਦੁੱਖ ਦਰਦ ਅੰਦਰੇ ਪੀ ਜਾਂਦੀ ਆ। ਤੇ ਚੱਲ ਜਾ ਕੇ ਗੱਡੀ ਉਹਦਾ ਮੁੰਡਾ ਘਰੇ ਲਾਉਂਦਾ ਤੇ ਉਹਦੀ ਨੂੰਹ ਕਹਿ ਦਿੰਦੀ ਆ ਵੀ ਬੀਜੀ ਤੁਸੀਂ ਆ ਵੀ ਗਏ, ਤੇ ਉਹ ਚੁੱਪ ਕਰ ਜਾਂਦੀ ਆ। ਮੁੰਡਾ ਫੇਰ ਲੱਗ ਜਾਂਦਾ ਬੁੜ-ਬੁੜ ਕਰਨ ਵੀ ਤੈਨੂੰ ਪਤਾ ਨਹੀਂ ਇਹਦੀ ਭਰਜਾਈ ਦਾ ਸੁਭਾਅ, ਮਾਮੀ ਦਾ ਸੁਭਾਅ ਆਪਾਂ ਨੂੰ ਪਤਾ ਨਹੀਂ, ਉਹ ਤਾਂ ਸੌ ਕੁਛ ਬੋਲੀ, ਇਹਨੇ ਤਾਂ ਮੇਰੀ ਲਿਜਾ ਕੇ ਬੇਇੱਜ਼ਤੀ ਕਰਾਤੀ। ਉਹ ਕਹਿੰਦੀ ਵੀ ਜੇ ਉਹ ਬੋਲੀ ਹੋਰ ਕੋਈ ਘਰੇ ਹੈ ਨਹੀਂ ਸੀ? ਉਹ ਕਹਿੰਦਾ ਵੀ ਘਰੇ ਹੈਗੀਆਂ ਸੀ, ਭੈਣ ਵੀ ਸੀ, ਭਾਬੀ ਵੀ ਸੀ, ਵੀਰਾ ਵੀ ਸੀ, ਵੀ ਜੇ ਉਹ ਕਿਸੇ ਨੂੰ ਬੋਲਣ ਦੇਊ ਫੇਰ ਹੀ ਕੋਈ ਬੋਲਦਾ, ਵੀ ਉਹ ਤਾਂ ਆਪ ਖੜੇ ਰਹਿ ਗਏ, ਵੀ ਮੈਂ ਤਾਂ ਅੱਜ ਤੋਂ ਬਾਅਦ ਉੱਥੇ ਜਾ ਕੇ ਪੈਰ ਨਹੀਂ ਪਾਉਂਦਾ, ਵੀ ਇੰਨੀ ਵੀ ਕੋਈ ਬੇਇੱਜ਼ਤੀ ਕਰਦਾ ਹੁੰਦਾ। ਚੱਲ ਵਿਚਾਰੀ ਜੀਤੋ ਨੂੰ ਹਨਾ ਉਹ ਦੋਨੋਂ ਜਾਣੇ ਸਹਾਰਾ ਦੇ ਕੇ ਅੰਦਰ ਪਾਉਂਦੇ ਆ ਤੇ ਜੀਤੋ ਨਾ ਭਰੀ ਪੀਤੀ ਅੰਦਰ ਜਾ ਕੇ ਉਹ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਆ ਬੈੱਡ ਤੇ ਬਹਿ ਕੇ। ਤੇ ਉਹਦੀ ਨੂੰਹ ਉਹਨੂੰ ਗਲ ਨਾਲ ਲਾਉਂਦੀ ਆ ਤੇ ਕਹਿੰਦੀ ਬੀਜੀ ਕੋਈ ਨਾ, ਚੱਲ ਕੋਈ ਨਾ, ਤੇਰੇ ਪੁੱਤ ਨੂੰ ਗੁੱਸਾ ਆ ਗਿਆ, ਤੂੰ ਆਪਦੇ ਪੁੱਤ ਦਾ ਕਿਉਂ ਗੁੱਸਾ ਕਰਦੀ ਆ? ਉਹ ਕਹਿੰਦੀ ਮੈਂ ਆਪਦੇ ਪੁੱਤ ਦਾ ਤਾਂ ਗੁੱਸਾ ਕਰਦੀ ਨਹੀਂ, ਮੇਰੇ ਪੁੱਤ ਦਾ ਮੈਨੂੰ ਕੀ ਗੁੱਸਾ, ਪੁੱਤ ਤਾਂ ਮੈਨੂੰ ਸਹੀ ਕਹਿੰਦਾ, ਪਰ ਮੈਂ ਆਪਦੇ ਪੇਕਿਆਂ ਦੇ ਘਰੋਂ ਇੰਨੀ ਬੇਇੱਜ਼ਤੀ ਕਰਾ ਕੇ ਨਿਕਲੂੰਗੀ। ਮੈਂ ਆਪਣੀ ਭਤੀਜੀ ਨੂੰ ਕਿਹਾ ਵੀ ਮੇਰੇ ਭਰਾ ਨਾਲ ਮਿਲਾ ਦੇ, ਉਹ ਤਾਂ ਹਜੇ ਫੋਨ ਹੀ ਕਰਦੀ ਸੀ, ਮੇਰੀ ਭਰਜਾਈ ਤਾਂ ਸੌ ਕੁਛ ਬੋਲੀ, ਵੀ ਮੈਂ ਤਾਂ ਇਹ ਕਹਿਣੀ ਆ ਵੀ ਮੈਂ ਵੀ ਉਸ ਘਰ ਦੀ ਧੀ ਸੀ। ਫਿਰ ਉਹਦੇ ਉਹ ਵੇਲਾ ਯਾਦ ਆਉਂਦਾ, ਅੱਜ ਤੋਂ ਹਨਾ ਕਾਫੀ ਸਾਲ ਪਹਿਲਾਂ ਜਦੋਂ ਉਹਦੀ ਮਾਂ ਜਿਉਂਦੀ ਹੁੰਦੀ ਸੀ, ਮਾਂ ਪਿਓ ਜਿਉਂਦੇ ਸੀ ਤੇ ਉਹਦੇ ਭਰਾ ਦਾ ਨਵਾਂ ਨਵਾਂ ਵਿਆਹ ਹੋਇਆ ਸੀ, ਤੇ ਵੀ ਮੈਂ ਰੱਖੜੀ ਲੈ ਕੇ ਜਾਂਦੀ ਸੀ, ਮੇਰਾ ਭਰਾ ਮੈਨੂੰ ਕਿੰਨਾ ਕੁਛ ਦਿੰਦਾ ਸੀ ਤੇ ਕਿੰਨਾ ਮੇਰਾ ਪਿਆਰ ਕਰਦਾ ਸੀ। ਤੇ ਉਹ ਸੋਚਦੀ ਵੀ ਮੈਨੂੰ ਤਾਂ ਕੋਈ ਲੈਣ ਦੇਣ ਦੀ ਵੀ ਝਾਕ ਨਹੀਂ ਸੀ, ਮੇਰੇ ਘਰੇ ਕਾਹਦਾ ਘਾਟਾ, ਵੀ ਮੈਨੂੰ ਹੱਸ ਕੇ ਬੁਲਾ ਹੀ ਲੈਂਦੀ। ਵੀ ਇਹ ਤਾਂ ਮੋਹ ਪ੍ਰੇਮ ਦੀ ਗੱਲ ਆ ਵੀ ਜਿੱਥੇ ਦੂਜੀਆਂ ਕੁੜੀਆਂ ਆਪਦੇ ਭਰਾਵਾਂ ਦੇ ਰੱਖੜੀ ਬੰਨ੍ਹਦੀਆਂ, ਵੀ ਜੇ ਹੁਣ ਮੈਂ ਬਜ਼ੁਰਗ ਹੋ ਗਈ ਜਾਂ ਮੇਰਾ ਭਰਾ ਬਜ਼ੁਰਗ ਹੋ ਗਿਆ, ਉਹਦਾ ਮਤਲਬ ਇਹ ਤਾਂ ਨਹੀਂ ਵੀ ਸਾਡੇ 'ਚ ਪਿਆਰ ਨਹੀਂ ਰਿਹਾ, ਵੀ ਸਾਡਾ ਵੀ ਜੀਅ ਕਰਦਾ ਹਨਾ। ਹਰੇਕ ਜਿਉਂਦੇ ਇਨਸਾਨ ਦੀ ਖੁਆਹਿਸ਼ ਹੁੰਦੀ ਆ ਵੀ ਜਿਵੇਂ ਰਿਸ਼ਤੇ ਨਾਤੇ ਆਪਸ ਵਿੱਚ ਵਰਤਦੇ ਆ ਵੀ ਅਸੀਂ ਵਰਤੀਏ। ਚਲੋ ਉਹ ਵੇਲਾ ਯਾਦ ਕਰ ਕਰਕੇ ਉਹ ਹੋਰ ਵੀ ਰੋਂਦੀ ਆ ਤੇ ਉਹਦੀ ਨੂੰਹ ਉਹਨੂੰ ਸਹਾਰਾ ਦਿੰਦੀ ਆ, ਉਹਨੂੰ ਗਲ ਨਾਲ ਲਾਉਂਦੀ ਆ, ਪਰ ਉਹਨੂੰ ਚੁੱਪ ਨਹੀਂ ਕਰਾਉਂਦੀ। ਉਹਨੂੰ ਇਹ ਹੁੰਦਾ ਵੀ ਇਹਨੂੰ ਰੋ ਲੈਣ ਦੇ, ਤੇ ਉਹਦਾ ਮਨ ਦੁਖੀ ਹੋ ਜਾਂਦਾ। ਚਲੋ ਉਸ ਤੋਂ ਬਾਅਦ ਜਿਹੜੀ ਜੀਤੋ ਆ ਉਹ ਕਹਿੰਦੀ, ਪੁੱਤ ਚੱਲ ਕੋਈ ਨਾ, ਜੋ ਹੋਣੀ ਸੀ ਉਹ ਹੋ ਗਈ, ਤੂੰ ਐਂ ਕਰ, ਤੂੰ ਤਿਆਰ ਹੋ ਜਾ ਤੇ ਤੁਸੀਂ ਰੱਖੜੀ ਬੰਨ੍ਹ ਆਓ। ਉਹਦੀ ਨੂੰਹ ਕਹਿੰਦੀ ਵੀ ਨਾ ਮਾਂ, ਮੈਂ ਨਹੀਂ ਜਾਂਦੀ, ਮੈਂ ਵੀਰੇ ਨੂੰ ਫੋਨ ਕਰ ਦੂੰ, ਇੱਥੇ ਆ ਕੇ ਬਣਾ ਕੇ ਲੈ ਜੂ, ਪਰ ਮੈਂ ਨਹੀਂ ਜਾਂਦੀ। ਉਹਨੇ ਆਪਣੀ ਨੂੰਹ ਨੂੰ ਬੜਾ ਹੀ ਜ਼ੋਰ ਲਾਇਆ, ਪਰ ਉਹਦੀ ਨੂੰਹ ਦਾ ਮਨ ਖਰਾਬ ਹੋ ਗਿਆ ਸੀ ਵੀ ਮੇਰੀ ਸੱਸ ਦੁਖੀ ਆ ਤੇ ਮੈਂ ਰੱਖੜੀ ਬੰਨ੍ਹਣ ਜਾਵਾਂ। ਚਲੋ ਨਹੀਂ ਜਾਂਦੀ ਗੀ। ਤੇ ਉਸ ਤੋਂ ਬਾਅਦ ਚੱਲ ਉਵੇਂ ਹੀ ਰਾਤ ਨਿਕਲ ਜਾਂਦੀ ਆ ਹਨਾ। ਜੀਤੋ ਦੀ ਨੂੰਹ ਦਾ ਭਰਾ ਆਉਂਦਾ, ਰੱਖੜੀ ਬਣਾ ਕੇ ਲੈ ਜਾਂਦਾ, ਪਰ ਜੀਤੋ ਦਾ ਮਨ ਆ ਜਿਹੜਾ ਉਦਾਸ ਹੁੰਦਾ। ਤੇ ਅਗਲੇ ਦਿਨ ਸਵੇਰੇ ਜੀਤੋ ਦੀ ਨੂੰਹ ਉੱਠਦੀ ਆ, ਆਪਦੀ ਸੱਸ ਨੂੰ ਚਾਹ ਪਾਣੀ ਦਿੰਦੀ ਆ, ਚੱਲ ਕੰਮ ਧੰਦਾ ਨਿਬੇੜ ਰਹੀ ਹੁੰਦੀ ਆ, ਤੇ ਉਹਨਾਂ ਦੇ ਗੇਟ ਦੇ ਵਿੱਚ ਆ ਕੇ ਇੱਕ ਗੱਡੀ ਹਾਰਨ ਵਜਾਉਂਦੀ ਆ ਤੇ ਉਸ ਤੋਂ ਬਾਅਦ ਡੋਰ ਬੈਲ ਵੱਜਦੀ ਆ ਤੇ ਜਿਹੜਾ ਜੀਤੋ ਦਾ ਮੁੰਡਾ ਹੁੰਦਾ ਉਹ ਜਾ ਕੇ ਦਰਵਾਜ਼ਾ ਖੋਲ੍ਹਦਾ ਤੇ ਦਰਵਾਜ਼ਾ ਜਦੋਂ ਖੋਲ੍ਹਦਾ ਉਹ ਹੈਰਾਨ ਹੋ ਜਾਂਦਾ, ਕਿਉਂਕਿ ਗੇਟ ਦੇ ਵਿੱਚ ਹੋਰ ਕਿਸੇ ਦੀ ਗੱਡੀ ਨਹੀਂ, ਉਹਦੇ ਮਾਮਾ ਤੇ ਮਾਮੀ ਆਏ ਸੀ, ਨਾਲ ਉਹਦੇ ਪੁੱਤਰ ਨੂੰ ਤੇ ਧੀ ਜਵਾਈ ਸੀ, ਸਾਰੇ ਜਾਣੇ ਗੱਡੀ ਦੇ ਵਿੱਚ ਆਏ ਸੀ। ਚਲੋ ਉਹ ਗੇਟ ਤਾਂ ਖੋਲ੍ਹ ਦਿੰਦਾ, ਪਰ ਉਹ ਐਂ ਨਹੀਂ ਮੱਥੇ ਵੱਟ ਨਹੀਂ ਪਾਉਂਦਾ। ਉਹ ਸੋਚਦਾ ਵੀ ਦੇਖ ਸਾਡੇ ਘਰੇ ਮਹਿਮਾਨ ਆਏ ਆ। ਉਹ ਖਿੜੇ ਮੱਥੇ ਉਹਨਾਂ ਦਾ ਸਵਾਗਤ ਕਰਦਾ ਤੇ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਬਾਹਰ ਆ ਕੇ ਵੇਖ ਕੌਣ ਆਇਆ। ਉਹਦੇ ਘਰ ਵਾਲੀ ਵੀ ਭੱਜੀ ਆਉਂਦੀ ਆ ਤੇ ਉਹ ਹੈਰਾਨ ਹੁੰਦੀ ਆ ਵੀ ਇਹ ਉਹੀ ਮਾਮੀ ਆ ਜਿਹੜੀ ਨੇ ਕੱਲ੍ਹ ਬੇਇੱਜ਼ਤੀ ਕਰਕੇ ਤੋਰਿਆ ਸੀ। ਪਰ ਉਹ ਸਮਝ ਜ਼ਰੂਰ ਜਾਂਦੀ ਹੁੰਦੀ ਆ ਵੀ ਜਿਹੜੇ ਸਾਰੇ ਜਾਣੇ ਆਏ ਆ ਕੋਈ ਗੱਲ ਆ। ਚਲੋ ਇੱਕ ਦੂਜੇ ਨੂੰ ਵਧੀਆ ਮਿਲਦੇ ਆ ਤੇ ਜੀਤੋ ਆ ਜਿਹੜੀ ਉਹ ਵੀ ਆਪਣੇ ਭਰਾ ਭਰਜਾਈ ਨੂੰ ਵਧੀਆ ਬੁਲਾਉਂਦੀ ਆ, ਆਪਣੀ ਭਤੀਜ ਨੂੰ ਤੇ ਭਤੀਜੀ ਨੂੰ ਗਲ ਨਾਲ ਲਾਉਂਦੀ ਆ। ਪਰ ਉਹਦਾ ਮਨ ਇੰਨਾ ਭਰਿਆ ਹੁੰਦਾ ਵੀ ਉਹ ਆਪਦੀ ਭਤੀਜੀ ਨੂੰ ਗਲ ਲਾ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਤੇ ਉਹਦੀ ਭਤੀਜੀ ਉਹਨੂੰ ਕਹਿੰਦੀ ਆ ਵੀ ਭੂਆ ਰੋ ਨਾ, ਚੁੱਪ ਕਰ ਤੂੰ, ਰੋਣਾ ਨਹੀਂ ਹੈਗਾ। ਚਲ ਉਸ ਤੋਂ ਬਾਅਦ ਸਾਰਿਆਂ ਨੂੰ ਚਾਹ ਪਾਣੀ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਫਿਰ ਬੀਰੋ ਆ ਉਹ ਆਪਣੀ ਨਣਦ ਦੇ ਪੈਰਾਂ ਕੋਲ ਆ ਕੇ ਬਹਿ ਜਾਂਦੀ ਆ ਤੇ ਉਹਨੂੰ ਕਹਿੰਦੀ, ਬੀਬੀ ਨਣਦੇ ਮੈਨੂੰ ਮਾਫ ਕਰ ਦੇ, ਜੋ ਮੈਂ ਕੱਲ੍ਹ ਤੁਹਾਡੇ ਨਾਲ ਕੀਤੀ ਉਹ ਮੈਂ ਚੰਗੀ ਨਹੀਂ ਕੀਤੀ। ਮੈਨੂੰ ਮੇਰੀ ਧੀ ਨੇ ਤੇ ਨੂੰਹ ਨੇ ਸਮਝਾਈ ਇਹ ਗੱਲ ਵੀ ਜਦੋਂ ਹਨਾ ਜਵਾਨੀ ਪਹਿਰਾ ਸੀ, ਤੂੰ ਘਰ ਦੇ ਵਿੱਚ ਆਉਂਦੀ ਸੀ, ਅਸੀਂ ਤੇਰਾ ਆਦਰ ਸਤਿਕਾਰ ਕਰਦੇ ਸੀ, ਵੀ ਜਦੋਂ ਤੇਰੇ ਮਾਂ-ਬਾਪ ਚਲੇ ਗਏ, ਮੈਂ ਆਪਦੀ ਧੀ ਦੇ ਪਿਆਰ 'ਚ ਪੈ ਗਈ, ਵੀ ਮੈਂ ਤੇਰੀ ਕਦਰ ਘਟਾਤੀ, ਵੀ ਮੈਂ ਤੈਨੂੰ ਦੇਖ ਕੇ ਮੱਥੇ ਵੱਟ ਪਾਉਂਦੀ ਸੀ।
ਵੀ ਮੈਨੂੰ ਇਹਨਾਂ ਨੇ ਮਤਲਬ ਅਹਿਸਾਸ ਕਰਾਇਆ, ਮੈਨੂੰ ਪ੍ਰੀਤ ਨੇ ਕਿਹਾ ਵੀ ਅੱਜ ਤੂੰ ਇੱਦਾਂ ਕਰਦੀ ਆ ਭੂਆ ਨਾਲ, ਕੱਲ੍ਹ ਨੂੰ ਮੇਰੇ ਭਰਾ ਭਰਜਾਈ ਆ, ਇਹਨਾਂ ਦੇ ਬੱਚੇ ਹੋ ਜਾਣਗੇ, ਇਹਨਾਂ ਦੀ ਧੀ ਹੋ ਜੂਗੀ, ਫਿਰ ਇਹ ਵੀ ਮੇਰੇ ਨਾਲ ਐਂ ਕਰਨਗੇ, ਵੀ ਇਹ ਚੀਜ਼ਾਂ ਐਂ ਚੱਲਦੀਆਂ ਰਹਿਣਗੀਆਂ। ਮਾਂ, ਜੇ ਤੂੰ ਚਾਹੁੰਦੀ ਆ ਵੀ ਤੇਰੇ ਬਾਅਦ ਵੀ ਜਾਂ ਤੇਰੇ ਬੁਢਾਪੇ 'ਚ ਵੀ ਜਦੋਂ ਤੇਰੇ ਅੰਗ ਪੈਰ ਨਾ ਚੱਲਦੇ ਹੋਣ, ਵੀ ਉਦੋਂ ਮੇਰੀ ਇਸ ਘਰ ਦੇ ਵਿੱਚ ਇੱਜ਼ਤ ਹੋਵੇ, ਤਾਂ ਤੈਨੂੰ ਵੀ ਅੱਜ ਆਪਣੀ ਨਣਦ ਦੀ ਇੱਜ਼ਤ ਕਰਨੀ ਚਾਹੀਦੀ ਆ। ਵੀ ਕੁੜੀਆਂ ਕਿਹੜਾ ਕਿਸੇ ਚੀਜ਼ ਦੀਆਂ ਭੁੱਖੀਆਂ ਹੁੰਦੀਆਂ। ਦੇਖੋ, ਮਰਨ ਤੱਕ ਕੁੜੀਆਂ ਨੂੰ ਆਸ ਰਹਿੰਦੀ ਆ ਵੀ ਸਾਡੇ ਪੇਕੇ ਸਾਨੂੰ ਕੁਛ ਨਾ ਕੁਛ ਦੇਣ। ਹਾਂ, ਲਾਲਚ ਨਹੀਂ ਹੁੰਦਾ, ਠੀਕ ਆ, ਜੀ ਕਰਦਾ ਹੁੰਦਾ, ਇੱਕ ਸੂਟ ਤੇ ਹੀ ਕੁੜੀਆਂ ਖੁਸ਼ ਹੋ ਜਾਂਦੀਆਂ। ਵੀ ਰੱਖੜੀ ਤੇ ਜੇ ਤੂੰ ਇੱਕ ਸੂਟ ਉਹਨੂੰ ਦੇ ਦਿੰਦੀ ਵੀ ਉਹਦਾ ਵੀ ਮਨ ਖੁਸ਼ ਹੁੰਦਾ। ਫਿਰ ਉਹ ਆਪਣੇ ਭੂਆ ਦੇ ਮੁੰਡੇ ਨੂੰ ਕਹਿੰਦੀ ਹੈਗੀ, ਵੀਰੇ ਵੀ ਮਾਫ ਕਰ ਦਿਓ ਹਨਾ, ਸਾਡੇ ਹੁੰਦੇ ਮੰਮੀ ਤੁਹਾਨੂੰ ਇੰਨਾ ਕੁਛ ਬੋਲ ਗਈ, ਵੀ ਸਾਨੂੰ ਸਾਡੇ ਮੂੰਹ 'ਚੋਂ ਕੁਛ ਨਿਕਲਿਆ ਹੀ ਨਹੀਂ, ਪਰ ਅਸੀਂ ਬਾਅਦ ਦੇ ਵਿੱਚ ਇਹਦੇ ਨਾਲ ਬੜੀ ਬਣਾਈ। ਤੇ ਉਹ ਕਹਿੰਦਾ ਵੀ ਨਹੀਂ ਭੈਣੇ, ਤੁਸੀਂ ਕੁਛ ਕਹਿਣਾ ਨਹੀਂ ਸੀ। ਚੱਲ ਸਾਰਾ ਮਾਹੌਲ ਆ ਜਿਹੜਾ ਉਹ ਇਮੋਸ਼ਨਲ ਵੀ ਹੁੰਦੇ ਨੇ, ਭਾਵੁਕ ਵੀ ਹੁੰਦੇ ਆ, ਰੋ ਵੀ ਰਹੇ ਹੁੰਦੇ ਆ ਤੇ ਸਾਰੇ ਜਣੇ ਖੁਸ਼ ਵੀ ਹੁੰਦੇ ਆ। ਫਿਰ ਜੀਤੋ ਦਾ ਭਰਾ ਉਹਦੇ ਕੋਲ ਆ ਕੇ ਬਹਿੰਦਾ ਤੇ ਉਹਨੂੰ ਕਹਿੰਦਾ ਵੀ ਲੈ ਭੈਣੇ, ਰੱਖੜੀ ਬੰਨ੍ਹ ਦੇ, ਕਿਉਂਕਿ ਜਿਹੜੀ ਰੱਖੜੀ ਉਹ ਲੈ ਕੇ ਗਈ ਸੀ ਉਹ ਰੱਖੜੀ ਉੱਥੇ ਰੱਖੀ ਆਈ ਸੀ, ਰੱਖੜੀ ਨਹੀਂ ਲਿਆਈ ਸੀ, ਉਹ ਰੱਖੜੀ ਚੱਕ ਕੇ ਲਿਆਉਂਦੇ ਆ। ਤੇ ਫਿਰ ਜੀਤੋ ਪੂਰੇ 15 ਸਾਲ ਬਾਅਦ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਆ। ਰੱਖੜੀ ਬੰਨ੍ਹਦੀ ਆ ਤੇ ਪ੍ਰੀਤ ਕਹਿੰਦੀ ਆ ਵੀ ਖੜ੍ਹ ਜੋ ਭੂਆ, ਰੱਖੜੀ ਬੰਨ੍ਹ, ਚੱਲ ਮੈਂ ਫੋਟੋ ਖਿੱਚਾਂ। ਫਿਰ ਉਹ ਆਪਣੇ ਡੈਡੀ ਦੀ ਤੇ ਆਪਣੀ ਭੂਆ ਦੀ ਫੋਟੋ ਖਿੱਚਦੀ ਆ ਤੇ ਫੋਟੋ ਖਿੱਚਣ ਤੋਂ ਬਾਅਦ ਫਿਰ ਉਹ WhatsApp ਤੇ ਸਟੇਟਸ ਪਾਉਂਦੀ ਆ ਕਿ ਘਰ ਦੀਆਂ ਧੀਆਂ ਚਾਹੇ ਬਜ਼ੁਰਗ ਹੋ ਜਾਣ, ਉਹ ਧੀਆਂ ਹੀ ਹੁੰਦੀਆਂ ਨੇ। ਜੇ ਤੁਹਾਡੇ ਘਰ ਧੀ ਹੈਗੀ ਆ ਤਾਂ ਆਪਣੇ ਘਰ ਦੀ ਨਣਦ ਨੂੰ ਨਾ ਭੁੱਲੋ। ਇੱਕ ਔਰਤ ਨੂੰ ਜਿੰਨੀ ਆਪਣੀ ਧੀ ਪਿਆਰੀ ਹੁੰਦੀ ਆ, ਓਨਾ ਹੀ ਆਪਣੀ ਨਣਦ ਦਾ ਵੀ ਸਤਿਕਾਰ ਕਰਨਾ ਚਾਹੀਦਾ, ਤਾਂ ਕਿ ਜਦੋਂ ਤੁਹਾਡੀ ਧੀ ਭੂਆ ਬਣੇ ਤੇ ਉਹਦੇ ਵੀ ਭਤੀਜੇ ਭਤੀਜੀਆਂ ਉਹਨੂੰ ਓਨਾ ਹੀ ਸਤਿਕਾਰ ਦੇਣ ਜਿੰਨਾ ਤੁਸੀਂ ਦਿੰਦੇ ਹੋ। ਰਿਸ਼ਤੇ ਕਦੇ ਵੀ ਪੁਰਾਣੇ ਨਹੀਂ ਹੁੰਦੇ, ਰਿਸ਼ਤੇ ਉਮਰ ਵਧਣ ਦੇ ਨਾਲ ਰਿਸ਼ਤਿਆਂ ਦੇ ਵਿੱਚ ਸਿਆਣਪ ਵਧਣੀ ਚਾਹੀਦੀ ਆ। ਪਰ ਸਾਡੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਆ ਜਾਂਦੀਆਂ ਨੇ ਵੀ ਭਰਜਾਈਆਂ ਆਪਣੀਆਂ ਨਣਦਾਂ ਦਾ ਓਨਾ ਨਹੀਂ ਕਰਦੀਆਂ, ਆਪਣੀਆਂ ਧੀਆਂ ਨੂੰ ਹਰੇਕ ਗੱਲ ਤੇ ਅਹਿਮੀਅਤ ਦਿੰਦੀਆਂ। ਪਰ ਨਹੀਂ, ਜੇ ਤੁਹਾਡੇ ਨਣਦ ਹੈ ਤਾਂ ਤੁਸੀਂ ਆਪਣੀ ਨਣਦ ਦਾ ਵੀ ਓਨਾ ਹੀ ਸਤਿਕਾਰ ਕਰੋ, ਤਾਂ ਕਿ ਤੁਹਾਡੀ ਧੀ ਦਾ ਵੀ ਆਉਣ ਵਾਲੇ ਸਮੇਂ 'ਚ ਓਨਾ ਹੀ ਸਤਿਕਾਰ ਬਣਿਆ ਰਹੇ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।